ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕੋਰ ਸਿੰਘ ਵਾਲਾ ਜੀ, ਮੋਗੇ ਜ਼ਿਲ੍ਹੇ ਦੇ ਪਿੰਡ ਆ ਵੀਰੇ?
ਨਹੀਂ, ਬਠਿੰਡਾ ਜੀ।
ਅੱਛਾ, ਬਠਿੰਡੇ 'ਚ ਹੀ ਰਹਿ ਗਿਆ ਇਹ।
ਬਠਿੰਡੇ ਜੀ ਆ ਬਾਈ।
ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਤੇ ਇੱਕ ਤੁਹਾਨੂੰ ਘਰ ਦੀ ਲੋਕਲ ਵੀਡੀਓ ਦਿਖਾਵਾਂਗੇ ਪਲੂਣ ਝੋਟੀ ਦੀ, ਕਿੰਨੇ ਦਿਨ ਲੈਂਦੀ ਆ ਜਾਂ।
ਬਾਈ ਇਹ ਦਸ ਤਰੀਕ ਨੂੰ ਦਿਨ ਪੂਰੇ।
ਓਕੇ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਤਰਤਾਲੀ ਬਾਈ, ਬਵੰਜਾ ਨੌ ਸੌ ਤਰਵੰਜਾ।
ਹੂੰ ਪਿੰਡ ਆਪਣਾ ਜੀ?
ਕੋਰ ਸਿੰਘ ਵਾਲਾ ਜੀ।
ਜ਼ਿਲ੍ਹਾ ਆਪਾਂ ਨੂੰ?
ਬਠਿੰਡਾ ਪੈਂਦਾ ਬਾਈ।
ਤੇ ਤਹਿਸੀਲ?
ਤਹਿਸੀਲ ਰਾਮਪੁਰਾ ਫੂਲ ਜੀ।
ਰਾਮਪੁਰਾ ਫੂਲ, ਓਕੇ ਜੀ। ਤੇ ਆਪਣੇ ਨੇੜੇ ਇੱਧਰਲੇ ਪਾਸੇ ਭੋਡੀ ਆ ਗਈ।
ਜਲਾਲ ਪੈ ਗਿਆ ਬਾਈ ਇੱਕ ਸਾਈਡ, ਸਮਾਧ ਭਾਈ ਪੈ ਗਿਆ ਜੀ ਨਾਲ ਇਹ।
ਹਾਂ, ਮੇਨ ਮੇਨ ਜਲਾਲ ਪੈ ਗਿਆ, ਠੀਕ ਹੈ ਜੀ।
ਹਾਂ, ਜਲਾਲ ਤੇ ਸਮਾਧ ਦੇ ਵਿਚਾਲੇ ਆ ਬਾਈ ਆਪਣਾ ਪਿੰਡ।
ਓਕੇ, ਤੇ ਵਪਾਰ ਦਾ ਤਾਂ ਕੋਈ ਕੰਮ ਆਪਣਾ ਹੈ ਨਹੀਂ?
ਹਾਂਜੀ। ਨਹੀਂ ਬਾਈ, ਇਹ ਘਰ ਦੀ ਝੋਟੀ ਆ ਪਾਲੀ।
ਜਿਹੜੀ ਆਪਾਂ ਘਰ ਦੀ ਝੋਟੀ ਆਪਣੀ ਦੇਖੀ ਨੇ ਵੀਰੇ, ਮੂੰਹੋਂ ਦੋ ਦੰਦ ਆਪਾਂ ਕਨਫਰਮ ਕਰ ਲਈ ਹਨਾ ਆਫ ਕੈਮਰਾ।
ਹਾਂ ਹਾਂ ਜੀ, ਹਾਂ ਬਾਈ, ਕੋਈ ਮਰਜ਼ੀ ਦੇਖ ਲਿਆ ਕੇ ਬਾਈ ਚੈੱਕ।
ਤੇ ਸਾਈਜ਼ ਯਾਰ ਪਾਲੀ ਸਾਂਭੀ ਬੜੀ ਆ ਹਨਾ, ਜਿਵੇਂ ਦੋ ਦੰਦ ਆ, ਵੱਡੇ ਕੱਦ ਕਰਦੀ ਆ।
ਹਾਂ ਬਾਈ, ਪੂਰੀ ਭਲੀ ਸਵੀ ਵੀ ਆ ਝੋਟੀ।
ਤੇ ਵੀਰੇ ਕਿੰਨੇ ਕੁ ਦਿਨ ਬਾਕੀ ਆ?
ਹਾਂ ਜੀ। ਇਹ ਬਾਈ ਚਾਰ ਦਿਨ ਰਹਿ ਗਏ ਬਾਈ, ਲੈ ਜੇ ਭਾਵੇਂ ਉੱਤੇ ਅੱਠ ਲੈ ਜੇ, ਦਸ ਲੈ ਜੇ ਬਾਈ, ਸਾਰਾ ਕੁਝ ਓਕੇ ਆ, ਕੋਈ ਤਸੱਲੀ ਆ ਆਪਣੀ, ਫੁੱਲ ਗਾਰੰਟੀ।
ਓਕੇ, ਭਾਰ ਪਿੱਛੇ ਦੇ ਓਕੇ ਆ? ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਭਾਂਡੇ ਦੀ ਵੀ ਪੂਰੀ ਚੰਗੀ, ਥਣ ਲੇਵਾ ਨੇੜ ਤੋਂ ਕਰਾ ਦਿਆਂਗੇ ਚੈੱਕ। ਆ ਦੇਖੋ, ਕੱਲਾ ਕੱਲਾ ਥਣ ਤੇ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਆ ਕਰੋ ਜੀ ਚੈੱਕ, ਵੱਡੇ ਸਾਈਜ਼ ਦੀ ਆ ਗਈ, ਪਲੂਣ ਸੂਰੀ ਆ। ਕਿੰਨੇ ਕੁ ਦਿਨ ਦੱਸੇ ਬਈ ਬਾਕੀ?
ਬਾਈ ਚਾਰ ਦਿਨ ਬਾਕੀ ਆ, ਲੈ ਜਾ ਭਾਵੇਂ ਅੱਠ ਲੈ ਜੇ, ਦਸ ਲੈ ਜੇ ਬਾਈ।
ਮੋੜ ਲਿਓ ਜੀ ਇੱਧਰ ਹੀ, ਠੀਕ ਆ। ਤੇ ਕਿੰਨੀ ਕੁ ਉਮੀਦ ਲਾ ਸਕਦੇ ਆਪਾਂ ਪਹਿਲੀ ਵਾਰ ਦੁੱਧ ਦੀ ਇਹ ਤੋਂ?
ਇਹ ਬਾਈ ਘੱਟ ਤੋਂ ਘੱਟ ਇਹਦੀ ਮਾਂ ਦੇ ਥੱਲੇ ਸੀਗਾ ਪਹਿਲੇ ਸੂਏ ਬਾਈ ਗਿਆਰਾਂ ਬਾਰਾਂ ਲੀਟਰ ਬਾਈ।
ਓਕੇ,
ਹਾਂਜੀ,
ਇਹ ਕਿੰਨੀ ਕੁ ਉਮੀਦ ਆ ਹੁਣ ਇਹ ਤੋਂ?
ਬਸ ਇਹ ਬਾਈ ਗਿਆਰਾਂ ਤੋਂ ਪਲੱਸ ਹੀ ਦੇਊਗੀ ਬਾਈ, ਅੱਗੇ ਗਾਂ ਇੱਕ ਸੇਵਾ ਅੱਗੇ।
ਜਾਇਜ਼ ਗੱਲ ਕਰੀਏ ਹਨਾ, ਇਹ ਝੋਟੀ ਨੂੰ ਲੋਕ ਤੁਹਾਨੂੰ ਪਤਾ ਹੀ ਹੈ ਕਿੰਨਾ ਕਹਿ ਦਿੰਦੇ ਆ।
ਹਾਂ ਬਾਈ, ਊਂ ਦਾ ਭਾਵੇਂ ਕੋਈ ਡੇਢ ਗਈ ਜਾਵੇ, ਕਿੰਨਾ ਗਈ ਜਾਵੇ ਯਾਰ, ਆਪਾਂ ਬਾਈ ਇੱਕ ਪੰਦਰਾਂ ਝੋਟੀ ਹਾਂ ਨਹੀਂ ਆ
ਠੀਕ ਆ, ਠੀਕ ਹੈ ਵੀਰੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਆ ਗਿਆ।
ਦੇ ਦਿਆਂਗੇ ਬਾਈ।
ਬੰਨ ਲਓ ਵੀਰੇ।
ਹਾਂ
ਆ ਦੇਖੋ ਜੀ, ਚੰਗੀ ਆ, ਥਣ ਲੇਵੇ ਦੀ ਪੂਰੀ ਸਾਫ, ਰੇਟ ਵੀ ਬਾਈ ਨੇ ਜਮਾ ਜਾਇਜ਼ ਰੱਖਿਆ। ਲੋਕਲ ਵੀਡੀਓ ਘਰ ਦੀ, ਕਿਉਂਕਿ ਆਹ ਦੇਖੋ ਥਣ ਹਵਾਨਾ ਚੰਗਾ।
ਬਸ ਪੁੱਤ
ਤੇ ਦਿਨ ਜਿਹੜੇ ਬਾਕੀ, ਕਿੰਨੇ ਦਿਨ ਬਾਕੀ ਸੀ ਬਾਈ?
ਬਾਈ ਇਹ ਚਾਰ ਪੰਜ ਦਿਨ ਬਾਕੀ ਪਏ।
ਚਾਰੋ ਕੁਛ ਉੱਤੇ ਵੀ ਲੈ ਜਾਂਦਾ ਪਸ਼ੂ ਨਾ।
ਹਾਂ ਬਾਈ, ਪਹਿਲਾਂ ਤਾਂ ਦਸ ਦਸ ਦਿਨ ਉੱਤੇ ਲੈਣੀਆਂ ਅੱਠ ਅੱਠ।
ਓਕੇ, ਚੰਗੇ ਸਾਈਜ਼ ਦੀ ਤੁਹਾਨੂੰ ਝੋਟੀ ਦਿਖਾ ਦੇ। ਕੰਟੈਕਟ ਨੰਬਰ ਦੁਬਾਰਾ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਤਰਤਾਲੀ ਜੀ, ਬਵੰਜਾ ਨੌ ਸੌ ਤਰਵੰਜਾ।
ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹੇ ਬਠਿੰਡੇ ਦਾ ਤੇ ਤਹਿਸੀਲ ਰਾਮਪੁਰਾ ਫੂਲ ਦਾ ਪਿੰਡ ਹੈ ਵੀ ਜੀ। ਤੇ ਬਾਕੀ ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।